ਜੇ ਜਾਣਾ ਆਪਣੇ ਹੱਥ ਦਾ ਆਉਣਾ ਭਾਵੇਂ। ਮੈਂ ਤੇਰੀ ਮੈਂ ਤੇਰੀ ਗੱਲ ਸਮਝ।
ਕਾਇਮ ਰੱਖਾਂਗੇ ਦੌਰ ਕੁਰਬਾਨੀਆਂ ਦਾ ਤੇ ਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਭਾਰਤ ਭਰ ਦੇ ਮਿਹਨਤਕਸ਼ ਲੋਕੋ, ਇੱਕ ਹੋ ਜਾਓ। ਭਾਰਤ ਭਰ ਦੇ ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਮੁਰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨ, ਮਜ਼ਦੂਰ, ਨੌਜਵਾਨ ਮੁਰਦਾਬਾਦ। ਲੋਕ ਦੋਖੀ ਸਰਕਾਰਾਂ ਮੁਰਦਾਬਾਦ। ਲੋਕ ਦੋਖੀ ਪੰਜਾਬ ਸਰਕਾਰ ਮੁਰਦਾਬਾਦ। ਲੋਕ ਦੋਖੀ ਸਰਕਾਰਾਂ ਮੁਰਦਾਬਾਦ। ਲਟੇਰਾ ਰਾਜ ਪ੍ਰਬੰਧ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।